ਸਭ ਨੂੰ ਜੈ ਮਸੀਹ ਕੀ, ਗੁੱਡ ਮਾਰਨਿੰਗ। ਪ੍ਰਭੂ ਯੀਸ਼ੂ ਜੀ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਫੇਰ ਪ੍ਰਭੂ ਨੇ ਆਪਾਂ ਨੂੰ ਸਾਰਿਆਂ ਨੂੰ ਅੱਜ ਦੀ ਸਵੇਰ ਵਿਖਾਈ ਹੈ। ਸੋ ਅਜ਼ੀਜ਼ੋ, ਅੱਜ ਇੱਕ ਵਾਰੀ ਫੇਰ ਆਪਣੇ ਪਿਆਰੇ ਮਸੀਹੀ ਸਮਾਜ ਦੇ ਨਾਲ ਰੂਬਰੂ ਹੋਣ ਦਾ ਮਨ ਕੀਤਾ ਹੈ, ਕਿਉਂਕਿ ਮਾਹੌਲ ਬਹੁਤ, ਪੰਜਾਬ ਦਾ ਮਾਹੌਲ ਬਹੁਤ ਗਰਮ ਹੋਇਆ ਪਿਆ ਔਰ ਕੁਝ ਵਿਅਕਤੀਆਂ ਵੱਲੋਂ ਇਸ ਮਾਹੌਲ ਨੂੰ ਕਿਸ ਤਰੀਕੇ ਦੇ ਨਾਲ ਮੈਨੇਜ ਕਰਨਾ, ਕਿਸ ਤਰੀਕੇ ਦੇ ਨਾਲ ਜਿਹੜਾ ਆ ਹੈਂਡਲ ਕਰਨਾ, ਜਿਹਦੇ ਵਿੱਚ ਮਸੀਹੀ ਸਮਾਜ ਦੀਆਂ ਕਦਰਾਂ ਕੀਮਤਾਂ ਨੂੰ ਕੋਈ ਗਿਰਾਵਟ ਵੱਲ ਨਾ ਜਾਣਾ ਪਵੇ। ਤੇ ਮੈਂ ਸਮਝਦਾ ਕੁਝ ਗੈਰ ਜ਼ਿੰਮੇਵਾਰ, ਅਨਪੜ੍ਹ ਔਰ ਗੈਰ ਤਜਰਬੇਕਾਰ ਲੋਕਾਂ ਦੀ ਟੀਮ ਜਿਹੜੀ ਕੁਛ ਕੁਛ ਲੋਕਾਂ ਦੀ ਜਿਹੜੀ ਇਸ ਟਾਈਮ ਆਪਣੀ ਹੀ ਮਿਨਿਸਟਰੀ ਵਾਸਤੇ, ਵਿਸ਼ੇਸ਼ ਮਿਨਿਸਟਰੀ ਵਾਸਤੇ ਹੀ ਕੰਮ ਕਰ ਰਹੀ ਹੈ, ਉਹਦੇ ਨਾਲ ਮਸੀਹ ਭਾਈਚਾਰੇ ਦਾ ਕੋਈ ਦੂਰ ਦੂਰ ਤੱਕ ਕੋਈ ਸਰੋਕਾਰ ਨਹੀਂ ਹੈ, ਕੁਛ ਲੈਣਾ ਦੇਣਾ ਨਹੀਂ ਹੈ, ਕਿਉਂਕਿ ਇਹਨਾਂ ਲੋਕਾਂ ਦੇ ਕਾਰਨ ਕਰਕੇ ਹੀ ਆਏ ਦਿਨ ਕੁਛ ਨਾ ਕੁਛ ਮਸੀਹ ਭਾਈਚਾਰੇ ਦੇ ਵਾਸਤੇ ਮੁਸ਼ਕਲਾਂ ਖੜੀਆਂ ਹੋ ਰਹੀਆਂ ਸੀ, ਹੋ ਰਹੀਆਂ ਹਨ। ਤਾਂ ਮੈਨੂੰ ਲੱਗਦਾ ਭਵਿੱਖ ਦੇ ਵਿੱਚ ਵੀ ਇਹਨਾਂ ਲੋਕਾਂ ਦੇ ਦੁਆਰਾ ਬਹੁਤ ਸਾਰੇ ਵਾਦ ਵਿਵਾਦ ਜਿਹੜੇ ਖੜੇ ਕੀਤੇ ਜਾਂਦੇ ਨੇ। ਔਰ ਜਦੋਂ ਇਹਨਾਂ ਦੇ ਇਹਨਾਂ ਦੇ ਹੰਕਾਰ ਦੀ ਚਰਮ ਸੀਮਾ ਹੁੰਦੀ ਹੈ, ਉਦੋਂ ਇਹ ਕਿਹਾ ਜਾਂਦਾ ਹੈ ਕਿ ਹਮੇਂ ਕਿਸੇ ਕੀ ਪਰਵਾਹ ਨਹੀਂ, ਹਮ ਕਿਸੇ ਸੇ ਨਹੀਂ ਡਰਤੇ, ਸਾਡੇ ਨਾਲ ਦੋ ਹਜ਼ਾਰ ਪਾਸਟਰਾਂ ਦੀ ਟੀਮ ਹੈ, ਸਾਡੇ ਨਾਲ ਇਹ ਹੈ, ਉਹ ਹੈ, ਮਤਲਬ ਘਮੰਡ ਵਾਲੇ ਸ਼ਬਦ ਬੋਲਦੇ ਨੇ ਇਹ ਵਾਲੇ ਲੋਕ ਜਿਹੜੇ। ਔਰ ਜਦੋਂ ਕਿਤੇ ਇਹਨਾਂ ਦੀਆਂ ਗਲਤੀਆਂ ਦੇ ਨਾਲ ਇਹਨਾਂ ਨੂੰ ਅਗਲੇ ਲਤਾੜ ਕੇ ਬੈਕਫੁੱਟ ਤੇ ਲੈ ਆਉਂਦੇ ਨੇ, ਫਿਰ ਇਹਨਾਂ ਨੂੰ ਮਸੀਹੀ ਸਮਾਜ ਯਾਦ ਆ ਜਾਂਦਾ, ਮਸੀਹ ਭਾਈਚਾਰਾ ਯਾਦ ਆ ਜਾਂਦਾ। ਤੇ ਬੜੀਆਂ ਡੀਂਗਾਂ ਮਾਰਨ ਵਾਲੀ ਇਹ ਟੀਮ ਜਦੋਂ ਇਹਨਾਂ ਦੇ ਸਾਹਮਣੇ, ਜਦੋਂ ਇਹਨਾਂ ਦੇ ਘਰ ਆ ਕੇ ਹੀ ਅਗਲੇ ਇਹਨਾਂ ਦੇ ਪੁਤਲੇ ਸਾੜ ਗਏ, ਇਹਨਾਂ ਦਾ ਝੱਗਾ ਫਾੜ ਗਏ, ਤੇ ਇਹ ਕੁਛ ਨਹੀਂ ਕਰ ਸਕੇ।
ਤੇ ਜਦੋਂ ਇਹਨਾਂ ਨੇ ਕੋਸ਼ਿਸ਼ ਕੀਤੀ, ਜੋ ਇਹਨਾਂ ਦੀ ਆਦਤ ਹੈ, ਬਿਨਾਂ ਸੋਚੇ ਸਮਝੇ ਲਾਲਾ ਲਾਲਾ ਫੂੰ ਫੂੰ ਕਰੀ ਜਾਣਾ ਔਰ ਬਿਨਾਂ ਬੁੱਧੀ ਦੇ ਕੰਮ ਕਰੀ ਜਾਣਾ, ਸਿਰਫ ਸੋਸ਼ਲ ਮੀਡੀਆ ਦੇ ਉੱਪਰ ਆਪਣੇ ਆਪ ਨੂੰ ਇਹਨਾਂ ਨੇ ਐਕਟਿਵ ਦੱਸਣ ਦੀ ਕੋਸ਼ਿਸ਼ ਕਰਨੀ, ਪਰ ਨਤੀਜਾ ਅਜ਼ੀਜ਼ੋ, ਨਤੀਜਾ ਅੱਜ ਦੀ ਤਰੀਕ ਦੇ ਵਿੱਚ ਜ਼ੀਰੋ ਆ। ਅੱਜ ਵੀ ਜਿਹੜੀ ਥੂ ਥੂ ਇਹਨਾਂ ਦੀ ਹੋ ਰਹੀ ਹੈ, ਮੈਂ ਸਮਝਦਾ ਕਿ ਸਾਰਾ ਹੀ ਮਸੀਹ ਸਮਾਜ ਇਸ ਵੇਲੇ ਜਿਹੜਾ ਆ ਇਸ ਗੱਲ ਵਾਸਤੇ ਸੋਚਣ ਤੇ ਮਜਬੂਰ ਹੈ ਕਿ ਇਹਨਾਂ ਦੇ ਕਾਰਨ ਕਰਕੇ ਹੀ ਕਿਉਂ ਹਮੇਸ਼ਾ ਮਸੀਹੀ ਸਮਾਜ ਦੀ ਕਿਰਕਰੀ ਹੁੰਦੀ ਹੈ, ਇਹਨਾਂ ਲੋਕਾਂ ਦੇ ਕਾਰਨ ਕਰਕੇ ਹੀ ਕਿਉਂ ਮਸੀਹੀ ਸਮਾਜ ਨੂੰ ਹਮੇਸ਼ਾ ਲੋਕ ਨਫ਼ਰਤ ਨਾਲ ਦੇਖਦੇ ਨੇ। ਔਰ ਗਲਤੀ ਤੇ ਹੁੰਦੀ ਇਹਨਾਂ ਦੀ, ਪਰ ਭੁਗਤਣੀ ਸਾਰੇ ਮਸੀਹੀ ਸਮਾਜ ਨੂੰ ਪੈਂਦੀ ਹੈ। ਪਰ ਮੈਂ ਇੱਥੇ ਇੱਕ ਗੱਲ ਜ਼ਰੂਰ ਕਲੀਅਰ ਕਰ ਦੇਣਾ ਚਾਹੁੰਦਾ ਕਿ ਜਿਹੜੀਆਂ ਵੀ ਨਾਦਾਨੀਆਂ ਇਹਨਾਂ ਲੋਕਾਂ ਨੇ ਕੀਤੀਆਂ, ਭਾਵੇਂ ਉਹ ਤੇਜਸਵੀ ਮਿਨਹਾਸ ਦੀ ਗ੍ਰਿਫਤਾਰੀ ਹੋਵੇ, ਉਹਦੇ ਵਿੱਚ ਵੀ ਇਹਨਾਂ ਦੀ ਬਹੁਤ ਵੱਡੀ ਭਾਰੀ ਕਿਰਕਰੀ ਹੋਈ ਹੈ, ਕਿਉਂਕਿ ਇਹਨਾਂ ਨੇ ਆਪਣੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਹੋਇਆ ਸੀ ਕਿ ਅਸੀਂ ਬਹੁਤ ਵੱਡਾ ਧਰਨਾ ਜਲੰਧਰ ਦੇ ਵਿੱਚ ਲਗਾਉਣਾ ਆ। ਪਰ ਮੈਂ ਦੋ ਦਿਨ ਪਹਿਲੇ ਹੀ ਆਪਣੀ ਫੇਸਬੁੱਕ ਤੇ ਇੱਕ ਪੋਸਟ ਸ਼ੇਅਰ ਕੀਤੀ ਸੀ ਕਿ ਇਹ ਧਰਨਾ ਗੁੱਛੂ ਮੁੱਛੂ ਹੋ ਜਾਣਾ ਹੈ, ਕਿਉਂਕਿ ਜਾਂ ਤਾਂ ਇਹਨਾਂ ਦੇ ਅੰਦਰ ਸਰਕਾਰਾਂ ਦੇ ਨਾਲ ਟੱਕਰ ਲੈਣ ਦੀ, ਪ੍ਰਸ਼ਾਸਨ ਦੇ ਨਾਲ ਟੱਕਰ ਲੈਣ ਦੀ ਜਾਂ ਦੁਸ਼ਮਣਾਂ ਦੇ ਨਾਲ ਟੱਕਰ ਲੈਣ ਦੀ ਤਾਕਤ ਸਾਮਰਥ ਹੈ ਨਹੀਂ ਆ, ਜਾਂ ਬੁੱਧੀ ਹੈ ਨਹੀਂ ਆ, ਕਿਉਂਕਿ ਹਮੇਸ਼ਾ ਹੀ ਇਹ ਮੈਚ ਫਿਕਸ ਕਰਕੇ ਪ੍ਰਸ਼ਾਸਨ ਦੇ ਨਾਲ ਚੱਲਦੇ ਸੀ, ਚੱਲਦੇ ਹਨ ਤੇ ਚੱਲਦੇ ਰਹਿੰਦੇ ਨੇ। ਸੋ ਇੱਕ ਗੱਲ ਸਿਰਫ ਮੈਂ ਅੱਜ ਕਲੀਅਰ ਕਰਨ ਵਾਸਤੇ ਹੀ ਲਾਈਵ ਆਇਆ ਕਿ ਜਿਹੜੀਆਂ ਨਾਦਾਨੀਆਂ ਤੁਸੀਂ ਲੋਕਾਂ ਨੇ ਕੀਤੀਆਂ, ਭਾਵੇਂ ਉਹ ਤੇਜਸਵੀ ਯਾਦਵ ਦੀ ਗ੍ਰਿਫਤਾਰੀ ਹੋਵੇ, ਉਹ ਗ੍ਰਿਫਤਾਰੀ ਜਾਂਦੇ ਜਾਂਦੇ ਤੁਹਾਨੂੰ ਸ਼ਰਮਸਾਰ ਕਰਕੇ ਗਈ ਹੈ, ਕਿਉਂਕਿ ਉਹ ਜਾਂਦਿਆਂ ਸਾਰ ਹੀ ਉਸ ਬੰਦੇ ਦੀ ਬੇਲ ਹੋ ਗਈ। ਤੁਹਾਨੂੰ ਹਮੇਸ਼ਾ ਹੀ ਪ੍ਰਸ਼ਾਸਨ ਮੂਰਖ ਬਣਾਉਂਦਾ ਹੈ ਔਰ ਤੁਸੀਂ ਉਹ ਮੂਰਖ ਹੋ ਜਿਹੜਾ ਤੁਹਾਨੂੰ ਪਤਾ ਹੁੰਦਾ ਹੈ ਕਿ ਪ੍ਰਸ਼ਾਸਨ ਸਾਨੂੰ ਮੂਰਖ ਬਣਾ ਰਿਹਾ ਤੇ ਤੁਸੀਂ ਜਾਣ ਬੁੱਝ ਕੇ ਮੂਰਖ ਬਣਦੇ ਹੋ। ਤੁਹਾਡੀਆਂ ਅੱਖਾਂ ਵਿੱਚ ਘੱਟਾ ਪਾ ਕੇ ਵੀ ਉਹਨਾਂ ਨੇ ਇਹ ਸਾਬਿਤ ਕੀਤਾ ਕਿ ਅਸੀਂ ਉਹਦੇ ਤੇ ਪਰਚਾ ਕਰ ਦਿੱਤਾ ਹੈ, ਪਰ ਪਰਚਾ ਕੀਤਾ ਕਾਹਦਾ ਆ? ਸਿਰਫ ਉਹ ਜਿਹੜਾ ਈਡੀ ਦੇ ਸਾਹਮਣੇ ਜਾ ਕੇ ਉਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਸੀਗਾ, ਉਹ ਪਰਚਾ ਕੀਤਾ ਸੀ ਰੋਡ ਬਲੌਕ ਕਰਨ ਦਾ, ਔਰ ਉਹ ਬੇਲੇਬਲ ਆਫੈਂਸ ਹੁੰਦਾ। ਤੁਹਾਡੀਆਂ ਅੱਖਾਂ 'ਚ ਘੱਟਾ ਪਾ ਕੇ ਉਹਦੀ ਗ੍ਰਿਫਤਾਰੀ ਕੀਤੀ ਔਰ ਉਹੀ ਪੁਲਿਸ ਵਾਲਿਆਂ ਨੇ ਰਲ ਕੇ ਉਹਨਾਂ ਦੇ ਹੱਕ ਦੀ ਗੱਲ ਕੀਤੀ, ਤੁਹਾਡੇ ਨਾਲ ਫਿਰ ਉਹਨਾਂ ਨੇ ਧੋਖਾਧੜੀ ਕੀਤੀ, ਪਰ ਤੁਸੀਂ ਹੱਥ ਮਲਦੇ ਰਹਿ ਗਏ, ਤੁਹਾਡੇ ਹੱਥ ਨਾਕਾਮੀ ਲੱਗੀ।
ਫਿਰ ਉਸ ਤੋਂ ਬਾਅਦ ਤੁਸੀਂ ਪੁਤਲੇ ਸਾੜਨ ਦੀ ਕੋਸ਼ਿਸ਼ ਕੀਤੀ ਤੇ ਪੁਤਲਿਆਂ ਦੇ ਵਿੱਚ ਤੁਸੀਂ ਸਿੱਧੂ ਮੂਸੇਵਾਲੀ ਮਾਤਾ ਦਾ ਪੁਤਲਾ ਸਾੜਤਾ। ਫਿਰ ਉਸ ਤੋਂ ਬਾਅਦ ਤੁਸੀਂ ਦੂਜਿਆਂ ਲੋਕਾਂ ਦੇ ਬਾਰੇ ਕਿਹਾ ਕਿ ਇਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕਰਾਵਾਂਗੇ, ਪਰ ਤੁਸੀਂ ਉਹਨਾਂ ਦੇ ਵਿੱਚ ਵੀ ਨਾਕਾਮ ਰਹੇ। ਤੁਸੀਂ ਦੂਜਿਆਂ ਦੇ ਵਾਸਤੇ ਤੁਹਾਡੇ ਵਿੱਚ ਤਾਕਤ ਹੈ ਨਹੀਂ, ਤੁਸੀਂ ਤਾਕਤ ਤੋਂ ਵਾਂਝੇ ਹੋ, ਪਰ ਆਪਣੇ ਲੋਕਾਂ ਦੇ ਨਾਲ ਧੋਖਾ ਧੜੀ ਗੱਦਾਰੀਆਂ ਕਰਕੇ ਪਰਚੇ ਕਰਾਉਣ ਦੇ ਵਿੱਚ ਤੁਸੀਂ ਹਮੇਸ਼ਾ ਮੋਹਰੀ ਰਹੇ ਹੋ, ਜਿਹਦੀ ਜਿੰਦੀ ਜਾਗਦੀ ਮਿਸਾਲ ਮੈਂ ਖੁਦ ਹਾਂ। ਔਰ ਪਰਚੇ ਕਾਹਦੇ, ਉਹ ਉਹ ਵੀ ਜਿੱਦਾਂ ਦਾ ਤੁਸੀਂ ਤੇਜਸਵੀ ਮਿਨਹਾਸ ਪਰਚੀਆਂ ਨਿੱਕੀਆਂ ਨਿੱਕੀਆਂ ਪਰਚੀਆਂ ਜੀਆਂ ਤੁਸੀਂ ਕਰਵਾਈਆਂ, ਉਹ ਬੇਸਲੈਸ ਔਰ ਬੇਬੁਨਿਆਦ ਪਰਚੀਆਂ ਪਰਚੀਆਂ ਨੇ। ਸੋ ਮੈਂ ਅੱਜ ਇਹੀ ਦੱਸਣ ਵਾਸਤੇ ਲਾਈਵ ਆਇਆ ਕਿ ਇਸ ਚੀਜ਼ ਨੂੰ ਮਸੀਹ ਭਾਈਚਾਰੇ ਦੇ ਨਾਲ ਕਦੇ ਵੀ ਨਾ ਜੋੜਿਆ ਜਾਵੇ। ਇਹ ਕਿਤੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਮਸੀਹ ਭਾਈਚਾਰੇ ਨੇ ਮਾਫੀ ਮੰਗੀ ਜਾਂ ਮਸੀਹ ਭਾਈਚਾਰਾ ਇਦਾਂ ਉਦਾਂ। ਇਹ ਸਿਰਫ ਇੱਕ ਵਿਸ਼ੇਸ਼ ਮਿਨਿਸਟਰੀ ਦੀ ਗੱਲ ਹੈ ਔਰ ਦੂਸਰਿਆਂ ਦੀ ਗੱਲ ਹੈ। ਇਹ ਇਹਨਾਂ ਆਪਸੀ ਕਸ਼ਮਕਸ਼ ਹੈ, ਇਹਦੇ ਵਿੱਚ ਮਸੀਹ ਭਾਈਚਾਰੇ ਦਾ ਕੋਈ ਦੂਰ ਦੂਰ ਤੱਕ ਲੈਣਾ ਦੇਣਾ ਨਹੀਂ ਹੈ। ਭਾਵੇਂ ਅਸੀਂ ਤੇਜਸਵੀ ਮਿਨਹਾਸ ਦੀਆਂ ਗੱਲਾਂ ਦਾ ਖੰਡਨ ਕਰਦੇ ਹਾਂ, ਭਗਤ ਸਿੰਘ ਦਵਾਬੀ ਦੀਆਂ ਜਿਹੜੀਆਂ ਸਮਾਜ ਵਿਰੋਧੀ ਗਤੀਵਿਧੀਆਂ ਉਹਦਾ ਵੀ ਖੰਡਨ ਕਰਦੇ ਹਾਂ, ਗੁਰਪ੍ਰੀਤ ਉਦਾਸੀ ਦੀ ਜਿਹੜੀ ਜਿਹੜੀਆਂ ਹਰਕਤਾਂ ਨੇ ਉਹਦਾ ਵੀ ਖੰਡਨ ਕਰਦੇ ਹਾਂ, ਲੱਖੇ ਸਿਧਾਣੇ ਦਾ ਵੀ ਖੰਡਨ ਕਰਦੇ ਹਾਂ। ਜਿਹੜਾ ਵਿਅਕਤੀ ਸਾਡੇ ਸਮਾਜ ਦੇ ਖਿਲਾਫ ਗੱਲ ਕਰੇਗਾ, ਅਸੀਂ ਉਹਨੂੰ ਹਮੇਸ਼ਾ ਮੂੰਹ ਤੋੜ ਜਵਾਬ ਦੇਵਾਂਗੇ। ਪਰ ਮੈਂ ਇੱਥੇ ਇੱਕ ਚੀਜ਼ ਹੋਰ ਕਲੀਅਰ ਕਰਨੀ ਚਾਹੂੰਗਾ ਕਿ ਤੇਜਸਵੀ ਮਿਨਹਾਸ ਨੇ ਕਦੇ ਮਸੀਹ ਭਾਈਚਾਰੇ ਨੂੰ ਮਾੜਾ ਨਹੀਂ ਕਿਹਾ ਔਰ ਕਦੇ ਵੀ ਉਹਨਾਂ ਨੇ ਜੀਸਸ ਜੀਸਸ ਕ੍ਰਾਈਸਟ ਦੇ ਖਿਲਾਫ ਕਦੇ ਕੋਈ ਗੱਲ ਨਹੀਂ ਕੀਤੀ। ਉਹਨੇ ਕਲੀਅਰ ਕੀਤਾ ਹੈ ਕਿ ਨਾ ਤਾਂ ਮੈਂ ਕ੍ਰਿਸਚੀਅਨ ਭਾਈਚਾਰੇ ਦੇ ਖਿਲਾਫ ਕੋਈ ਗੱਲ ਕਰ ਰਿਹਾ ਔਰ ਨਾ ਹੀ ਮੈਂ ਜੀਸਸ ਕ੍ਰਾਈਸਟ ਦੇ ਖਿਲਾਫ ਕੋਈ ਗੱਲ ਕਰ ਰਿਹਾ, ਨਾ ਹੀ ਬਾਈਬਲ ਦੇ ਖਿਲਾਫ ਗੱਲ ਕਰ ਰਿਹਾ। ਫਿਰ ਵੀ ਅਸੀਂ ਉਹਦੀਆਂ ਇਹ ਸਾਰੀਆਂ ਹਰਕਤਾਂ ਦਾ ਖੰਡਨ ਕਰਦੇ ਹਾਂ, ਵਿਰੋਧ ਕਰਦੇ ਹਾਂ ਔਰ ਤਾੜਨਾ ਦਿੰਦੇ ਹਾਂ ਕਿ ਤੁਸੀਂ ਜੋ ਮਰਜ਼ੀ ਕਰੋ, ਜਿਵੇਂ ਮਰਜ਼ੀ ਕਰੋ, ਸਾਨੂੰ ਮਸੀਹ ਸਮਾਜ ਨੂੰ ਅਗਰ ਤੁਸੀਂ ਟਾਰਗੇਟ ਕਰੋਗੇ ਤੇ ਫੇਰ ਅਸੀਂ ਮਸੀਹ ਸਮਾਜ ਸਾਰਾ ਇਕਜੁੱਟ ਹੋ ਕੇ ਤੁਹਾਨੂੰ ਦੱਸਾਂਗੇ ਕਿ ਆਹ ਵਾਲਾ ਜਿਹੜਾ ਅਸਲੀ ਮਸੀਹ ਸਮਾਜ ਆ, ਫਿਰ ਤੁਹਾਨੂੰ ਭਾਜੜਾਂ ਐਸੀਆਂ ਪਾਵਾਂਗੇ ਕਿ ਤੁਹਾਨੂੰ ਭੱਜਣ ਵਾਸਤੇ ਕੋਈ ਰਾਹ ਨਹੀਂ ਛੱਡਾਂਗੇ।
ਸੋ ਮੈਂ ਅੱਜ ਬੜੀ ਛੋਟੀ ਜੀ ਲਾਈਵ ਆਪ ਜੀ ਦੇ ਨਾਲ ਸ਼ੇਅਰ ਕਰਨੀ ਹੈ ਕਿ ਜੋ ਵੀ ਐਪੀਸੋਡ ਹੋ ਰਿਹਾ ਆ, ਉਹ ਸਿਰਫ ਤੇ ਸਿਰਫ ਇੱਕ ਦੋ ਵਿਸ਼ੇਸ਼ ਵਿਅਕਤੀਆਂ ਦੇ ਕਾਰਨ ਕਰਕੇ ਹੋ ਰਿਹਾ, ਜਿਨ੍ਹਾਂ ਦੇ ਕਾਰਨ ਕਰਕੇ ਹਮੇਸ਼ਾ ਹੀ ਮਸੀਹੀ ਸਮਾਜ ਦੀ ਕਿਰਕਰੀ ਹੁੰਦੀ ਆਈ ਹੈ ਔਰ ਹੋ ਰਹੀ ਹੈ। ਸੋ ਮਸੀਹੀ ਸਮਾਜ ਦਾ ਇਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜਦੋਂ ਕੋਈ ਬਾਈਬਲ ਦੇ ਖਿਲਾਫ ਬੋਲੂਗਾ, ਪ੍ਰਭੂ ਯੀਸ਼ੂ ਮਸੀਹ ਜੀ ਦੇ ਖਿਲਾਫ ਬੋਲੂਗਾ ਜਾਂ ਮਸੀਹੀ ਸਮਾਜ ਦੇ ਖਿਲਾਫ ਕੋਈ ਗੱਲ ਕਰੂਗਾ, ਫਿਰ ਅਸੀਂ ਸਾਰੇ ਰਲ ਕੇ ਮਸੀਹੀ ਸਮਾਜ ਸਮਾਜ ਦੇ ਲੋਕ, ਲੀਡਰਸ਼ਿਪ ਜਿਹੜੀ ਹੈ, ਸਮੁੱਚੇ ਜਿਹੜੇ ਚਰਚਿਸ ਨੇ, ਜਿਹੜੇ ਮੇਨ ਲਾਈਨ ਚਰਚਿਸ ਨੇ, ਜਿਹੜੀਆਂ ਸਾਡੀਆਂ ਜਿਹੜੀਆਂ ਪੈਂਟੀਕੋਸਟਲ ਮਿਨਿਸਟਰੀਆਂ ਨੇ, ਅਸੀਂ ਫਿਰ ਫੇਰ ਰਲ ਮਿਲ ਕੇ ਇਹਨਾਂ ਦੀ ਨੱਕ ਚ ਨਕੇਲ ਉਹ ਪਾਵਾਂਗੇ ਕਿ ਫਿਰ ਇਹਨਾਂ ਨੂੰ ਭੱਜਣ ਵਾਸਤੇ ਰਾਹ ਨਹੀਂ ਕਦੇ ਛੱਡਾਂਗੇ। ਸੋ ਮੈਂ ਅੱਜ ਇੰਨੀਆਂ ਹੀ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਕਿ ਕਿਸੇ ਨੂੰ ਵੀ ਕੋਈ ਹੱਕ ਨਹੀਂ ਹੈ ਕਿ ਇਹ ਗੱਲ ਕਵੇ ਜਾਂ ਲਿਖੇ ਕਿ ਮਸੀਹੀ ਸਮਾਜ ਨੇ ਮਾਫੀ ਮੰਗੀ। ਖਬਰਦਾਰ, ਐਸੀ ਕੋਈ ਗੱਲ ਨਹੀਂ, ਨਾ ਮਸੀਹੀ ਸਮਾਜ ਨੇ ਕੋਈ ਗਲਤੀ ਕੀਤੀ ਤੇ ਨਾ ਹੀ ਮਸੀਹੀ ਸਮਾਜ ਮਾਫੀ ਮੰਗੇ, ਨਾ ਹੀ ਅੱਜ ਮੰਗੇ, ਨਾ ਹੀ ਕਦੇ ਕੱਲ ਮਾਫੀ ਮੰਗੂਗਾ। ਕਿਉਂਕਿ ਜਿਹੜੇ ਲੋਕ ਇਸ ਤਰੀਕੇ ਦੀਆਂ, ਮੈਂ ਸਮਝਦਾ ਕਿ ਰੀਲਾਂ ਵਾਲੇ ਚੇਅਰਮੈਨ ਜਿਹੜੇ ਇਸ ਤਰੀਕੇ ਦੀਆਂ ਹਰਕਤਾਂ ਆਪਣੇ ਹੰਕਾਰ ਦੇ ਵਿੱਚ ਕਰਦੇ ਨੇ, ਉਹਦੀ ਜਵਾਬਦੇਹੀ ਉਹਨਾਂ ਦੀ ਹੈ, ਨਾ ਕਿ ਮਸੀਹੀ ਸਮਾਜ ਦੀ। ਸੋ ਇੱਕ ਵਾਰੀ ਫੇਰ ਮਸੀਹੀ ਸਮਾਜ ਨੂੰ ਜੈ ਮਸੀਹ ਦੀ, ਬਹੁਤ ਬਹੁਤ ਧੰਨਵਾਦ। ਔਰ ਕ੍ਰਿਸਮਸ ਦੇ ਦਿਹਾੜੇ ਚੱਲ ਰਹੇ ਨੇ, ਇਸ ਕਰਕੇ ਮਨ ਬਹੁਤ ਦੁਖੀ ਤੇ ਪਰੇਸ਼ਾਨ ਹੋ ਜਾਂਦਾ ਹੈ ਕਿ ਇਹਨਾਂ ਕੁਝ ਦੋ ਚਾਰ ਵਿਅਕਤੀਆਂ ਦੇ ਕਾਰਨ ਕਰਕੇ ਅੱਜ ਮਸੀਹੀ ਸਮਾਜ ਨੇ ਜਿੰਨਾ ਸੈਲੀਬ੍ਰੇਸ਼ਨ ਕਰਨਾ ਹੁੰਦਾ, ਜਿੰਨੇ ਹਰਸ਼ੋ ਹੁਲਾਸ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਦੇ ਆਗਮਨ ਦਾ, ਪ੍ਰਭੂ ਯੀਸ਼ੂ ਮਸੀਹ ਜੀ ਦੇ ਜਨਮ ਦਿਹਾੜੇ ਦੀ ਸੈਲੀਬ੍ਰੇਸ਼ਨ ਕਰਨੀ ਹੁੰਦੀ ਹੈ, ਉਹਦੇ ਵਿੱਚ ਜਿਹੜਾ ਆ ਇਹ ਇੱਕ ਮਿਨਿਸਟਰੀ ਦੇ ਕਾਰਨ ਕਰਕੇ ਬਹੁਤ ਵੱਡਾ ਵਿਘਨ ਪੈ ਰਿਹਾ ਹੈ ਔਰ ਸਾਰੇ ਹੀ ਸਮਾਜ ਦੇ ਹਿਰਦੇ ਵਲੂੰਧਰੇ ਪਏ ਨੇ। ਸੋ ਮੈਂ ਫਿਰ ਇੱਕ ਵਾਰੀ ਚੱਲਦੇ ਚੱਲਦੇ ਸਭ ਨੂੰ ਇਹ ਕਲੀਅਰ ਕਰ ਦਵਾਂ ਕਿ ਇਸ ਮਿਨਿਸਟਰੀ ਦਾ ਜਿਹੜਾ ਸਿਸਟਮ ਹੈ, ਇਹ ਆਪਣੇ ਸਿਸਟਮ ਦੇ ਨਾਲ ਹੀ ਚੱਲਦੀ ਹੈ, ਨਾ ਤੇ ਇਹ ਕਿਸੇ ਨਾਲ ਕੋਆਰਡੀਨੇਸ਼ਨ ਕਰਦੀ ਹੈ, ਨਾ ਹੀ ਕਿਸੇ ਨੂੰ ਮਾਨਤਾ ਦਿੰਦੀ ਹੈ। ਕਿਉਂਕਿ ਜਦੋਂ ਕਦੇ ਕਿਤੇ ਇਹ ਇਹਨਾਂ ਚੀਜ਼ਾਂ ਦੇ ਵਿੱਚ ਫਸ ਜਾਂਦੇ ਨੇ, ਫਿਰ ਇਹਨਾਂ ਨੂੰ ਚੇਤਾ ਆਉਂਦਾ ਕਿ ਆਜੋ ਆਜੋ, ਸਾਰਿਆਂ ਦੀਆਂ ਗੱਡੀਆਂ 'ਚ ਤੇਲ ਭਰਾ ਦਿਓ, ਸਾਰਿਆਂ ਨੂੰ ਕੁਝ ਪੈਸੇ ਦੇ ਦਿਓ ਤੇ ਇੱਕ ਮੰਚ ਜਿਹਾ ਵੱਡਾ ਜਿਹਾ ਵੱਡੇ ਵੱਡੇ ਪੰਜ ਸਟਾਰ ਸੱਤ ਸਟਾਰ ਹੋਟਲਾਂ ਦੇ ਵਿੱਚ ਜਿਹੜੇ ਖਾਣੇ ਖੂਣੇ ਖਵਾ ਦਿਓ ਤੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰੋ ਕਿ ਸਾਡੇ ਨਾਲ ਮਸੀਹ ਸਮਾਜ ਹੈ। ਇਹ ਬਿਲਕੁਲ ਗਲਤ ਜਿਹੜੀ ਹੈ ਦਿਖਾਵਟ ਹੈ। ਮਸੀਹੀ ਸਮਾਜ ਜਿਹੜਾ ਆ ਉਹ ਅਲੱਗ ਚੀਜ਼ ਹੈ, ਇਹ ਜਿਹੜੇ ਦਿਖਾਵਟੀ ਜਿਹੜੇ ਰੀਲਾਂ ਵਾਲੇ ਜਿਹੜੇ ਹੈਗੇ ਨੇ ਲੋਕ, ਇਹ ਬਿਲਕੁਲ ਅਲੱਗ ਨੇ। ਔਰ ਕਦੇ ਵੀ ਜਿਹੜੀਆਂ ਇਹਨਾਂ ਦੀਆਂ ਕੰਮ ਕਰਨ ਦੀਆਂ ਨਾਕਾਮੀਆਂ ਨੇ, ਉਹਨਾਂ ਦੇ ਨਾਲ ਮਸੀਹ ਭਾਈਚਾਰਾ ਕਦੇ ਸਹਿਮਤ ਨਹੀਂ ਹੁੰਦਾ। ਔਰ ਮਸੀਹ ਭਾਈਚਾਰੇ ਨੇ ਨਾ ਕਦੇ ਗਲਤੀ ਕੀਤੀ ਸੀ, ਨਾ ਕੀਤੀ ਹੈ, ਨਾ ਕਰੂਗਾ, ਜਿਹਦੇ ਕਾਰਨ ਕਰਕੇ ਉਹਨਾਂ ਨੂੰ ਮਾਫੀਆਂ ਮੰਗਣੀਆਂ ਪੈਣ। ਜਿਹੜੀਆਂ ਗਲਤੀਆਂ ਇਹ ਲੋਕ ਕਰਦੇ ਨੇ, ਇਹਦੀ ਜ਼ਿੰਮੇਵਾਰੀ ਇਹਨਾਂ ਦੀ ਹੈ। ਸੋ ਪ੍ਰਭੂ ਯੀਸ਼ੂ ਮਸੀਹ ਸਭ ਨੂੰ ਬਰਕਤ ਦੇਵੇ। ਧੰਨਵਾਦ। ਜੈ ਮਸੀਹ।
ਚਰਚ ਬਚਾਓ ਮੋਰਚੇ ਦੇ ਮਹਾਜ ਤੋਂ ਸਭ ਨੂੰ ਮੇਰਾ ਸਲਾਮ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਚਰਚ ਬਚਾਓ ਮੋਰਚਾ ਜਗਜੀਤ ਕਲੱਬ ਦੀ ਰਿਹਾਈ ਨੂੰ ਲੈ ਕੇ ਅਪ੍ਰੈਲ ਮਈ ਦੇ ਵਿੱਚ ਇਹ ਗਠਿਤ ਹੋਇਆ ਔਰ ਅਸੀਂ ਲਗਾਤਾਰ ਜਿਹੜਾ ਉਹਦੇ ਚਰਚ ਦੀ ਰਿਹਾਈ ਵਾਸਤੇ ਪ੍ਰੋਟੈਸਟ ਕਰ ਰਹੇ ਹਾਂ ਔਰ ਪ੍ਰਭੂ ਦੀ ਕਿਰਪਾ ਦੇ ਨਾਲ ਔਰ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਅਸੀਂ ਵਿਉਂਤਬੰਦੀ ਦੇ ਨਾਲ ਇਹ ਜਿਹੜੀ ਲੜਾਈ ਲੜ ਲੜ ਰਹੇ ਹਾਂ। ਸੋ ਮੈਂ ਜਦੋਂ ਥੋੜੇ ਦਿਨਾਂ ਤੋਂ ਜਿਹੜਾ ਜਲੰਧਰ ਦੇ ਵਿੱਚ ਇੱਕ ਜਿਹੜਾ ਘਟਨਾਕ੍ਰਮ ਚੱਲ ਰਿਹਾ, ਭਾਨਾ ਸਿੱਧੂ ਦੀ ਗੱਲ ਹੋਵੇ, ਤੇਜਸਵੀ ਮਿਨਹਾਸ ਦੀ ਗੱਲ ਹੋਵੇ, ਤੇ ਉਹ ਉਹਨਾਂ ਨੇ ਪਿਛਲੇ ਦਿਨੀ ਜੋ ਵੀ ਅੰਕੁਰ ਨਰੂਲਾ ਮਿਨਿਸਟਰੀ ਦੇ ਖਿਲਾਫ ਕੁਝ ਪ੍ਰੋਟੈਸਟ ਕੀਤਾ, ਕੁਝ ਪੁਤਲੇ ਸਾੜੇ, ਇਹ ਸਾਰਾ ਘਟਨਾਕ੍ਰਮ ਮੰਦਭਾਗਾ ਹੈ। ਅਸੀਂ ਅਸੀਂ ਬਾਈਬਲ ਨੂੰ ਪੜ੍ਹਦੇ ਹਾਂ, ਜਾਣਦੇ ਹਾਂ ਕਿ ਅਸੀਂ ਸਾਡੇ ਵਾਸਤੇ ਬਾਈਬਲ ਦੀਆਂ ਮਾਨਤਾਵਾਂ ਕੀ ਨੇ, ਯਿਸੂ ਮਸੀਹ ਦਾ ਫਲਸਫਾ ਕੀ ਹੈ, ਸਾਡੀ ਤਾਲੀਮ ਕੀ ਆ। ਜਦੋਂ ਅਸੀਂ ਇਸ ਘਟਨਾਕ੍ਰਮ ਨੂੰ ਬਿਬਲੀਕਲੀ ਦੇਖਦੇ ਹਾਂ ਤਾਂ ਬੜਾ ਦੁੱਖ ਆਉਂਦਾ, ਬੜੀ ਚਿੰਤਾ ਲੱਗਦੀ ਆ ਕਿ ਸਾਡੀ ਕਮਿਊਨਿਟੀ ਦੇ ਬੰਦੇ ਜਿਹੜੇ ਆ ਉਹ ਉਹਨਾਂ ਨੂੰ ਗੈਰ ਕੌਮਾਂ ਦੇ ਲੋਕਾਂ ਨੂੰ ਉਹਨਾਂ ਦੀ ਭਾਸ਼ਾ ਵਰਗਾ ਜਵਾਬ ਦੇ ਰਹੇ ਆ, ਬੋਲਣ ਦੀ ਮਰਿਆਦਾ ਤੋਂ ਭੜਕੇ। ਔਰ ਮੇਰਾ ਖਿਆਲ ਕਿ ਵੀ ਬਾਈਬਲ 'ਚ ਕਿਤੇ ਨਹੀਂ ਇਸ ਤਰ੍ਹਾਂ ਦਾ ਲਿਖਿਆ ਹੋਊਗਾ ਕਿ ਅਸੀਂ ਵੀ ਗੈਰ ਕੌਮਾਂ ਵਾਂਗ ਲੜਾਈਆਂ ਲੜੀਏ, ਬਦਕਲਾਮੀ ਕਰੀਏ, ਪੁਤਲੇ ਸਾੜੀਏ। ਤੇ ਇਹ ਹੋਰ ਵੀ ਉਦੋਂ ਚਿੰਤਾਜਨਕ ਮਾਮਲਾ ਹੋ ਗਿਆ ਕਿ ਜਦੋਂ ਅੱਜ ਹੀ ਮੈਂ ਇੱਕ ਵੱਡੇ ਨਿਊਜ਼ ਚੈਨਲ ਤੋਂ ਇੱਕ ਖਬਰ ਸੁਣਦਾ ਕਿ ਸਾਡੇ ਬੰਦਿਆਂ ਨੇ ਬੁਖਲਾਹਟ 'ਚ ਆ ਕੇ, ਗੜਬੜੀ ਦੇ ਵਿੱਚ ਆ ਕੇ ਕੀ ਹੋਇਆ ਕੀਤਾ ਕਿ ਉਹ ਮੈਂ ਤਾਂ ਇਹ ਕਹਿੰਦਾ ਕਿ ਪੁਤਲੇ ਕਿਸੇ ਦੇ ਵੀ ਹੋਣ, ਪੁਤਲੇ ਸਾੜੇ ਜਾਣਾ ਗਲਤ ਹੈ। ਤੇ ਉਹ ਮੇਰੇ ਭਰਾਵਾਂ ਨੇ ਗੁੱਸੇ ਵਿੱਚ, ਕਾਹਲੀ ਦੇ ਵਿੱਚ ਔਰ ਬਿਨਾਂ ਕਿਸੇ ਚੰਗੀ ਅਗਵਾਈ ਦੇ ਉਹਨਾਂ ਨੇ ਕੀ ਕੀਤਾ ਕਿ ਸਿੱਧੂ ਮੂਸੇਵਾਲਾ ਦੀ ਮਾਤਾ ਜੀ ਦਾ ਗਲਤੀ ਦੇ ਨਾਲ ਪੁਤਲਾ ਜਲਾ ਦਿੱਤਾ। ਖਬਰ ਚੱਲਣ ਦੀ ਸੁਣ ਕੇ ਬੜੀ ਨਮੋਸ਼ੀ ਹੋਈ ਕਿ ਸਾਡੀ ਕ੍ਰਿਸਚੀਅਨ ਕਮਿਊਨਿਟੀ ਕਿਸ ਪਾਸੇ ਵੱਲ ਨੂੰ ਤੁਰ ਗਈ ਆ। ਤੇ ਮੈਂ ਕਈ ਵਾਰੀ ਪੋਸਟ ਪਾ ਕੇ ਵੀ ਗੱਲ ਕਰਦਾ ਆ। ਪਿਛਲੇ ਦਿਨੀ ਮੈਂ ਅਗਸਤ ਦੇ ਵਿੱਚ ਇੱਕ ਵੀਡੀਓ ਪਾਈ ਸੀ, ਉਹ ਵੀ ਅੱਕ ਥੱਕ ਕੇ ਪਾਈ ਸੀ, ਜਦੋਂ ਅਸੀਂ ਕ੍ਰਿਸਚੀਅਨ ਕਮਿਊਨਿਟੀ ਨੂੰ ਉਹਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਕਿਤੇ ਆਉਂਦੇ ਜਾਂਦੇ ਦਿਖਾਈ ਨਹੀਂ ਦਿੱਤਾ, ਮੈਂ ਤਾਂ ਪਾਈ ਸੀ। ਇੱਕ ਤਰੀਕੇ ਨਾਲ ਅਲਰਟ ਕੀਤਾ ਸੀ ਕਿ ਸਾਡੇ ਜਿਹੜੇ ਕ੍ਰਿਸਚੀਅਨ ਲੀਡਰ ਆ ਉਹ ਕੌਮ ਦੀ ਸਹੀ ਅਗਵਾਈ ਕਰਨ। ਅਸੀਂ ਤਾਂ ਚਲੋ ਨਵੇਂ ਆ, ਬਹੁਤਾ ਕੁਝ ਨਹੀਂ ਜਾਣਦੇ, ਲੇਕਿਨ ਪੁਰਾਣਿਆਂ ਦੇ ਕੰਮਕਾਜੀ ਨੂੰ ਜਦੋਂ ਦੇਖਦੇ ਆ ਤੇ ਸਿਵਾਏ ਰੀਲਾਂ ਪਾਉਣ ਦੇ, ਫੋਟੋਆਂ ਪਾਉਣ ਦੇ, ਸੈਲਫੀਆਂ ਪਾਉਣ ਦੇ, ਭੰਗੜੇ ਪਾਉਣ ਦੇ, ਇਹ ਸਾਰੀਆਂ ਚੀਜ਼ਾਂ ਵਾਪਰ ਰਹੀਆਂ। ਮੈਂ ਤੁਹਾਨੂੰ ਦੱਸਦਾ ਕਿ ਯਿਸੂ ਮਸੀਹ ਦਾ ਪ੍ਰਚਾਰ, ਬਾਈਬਲ ਦਾ ਪ੍ਰਚਾਰ ਜਦੋਂ ਤੋਂ ਦੁਨੀਆ ਬਣੀ ਆ, ਜਦੋਂ ਤੋਂ ਇਹ ਪ੍ਰਚਾਰ ਸ਼ੁਰੂ ਹੋਇਆ, ਅੱਜ ਤੱਕ ਨਾ ਇਹ ਰੁਕਿਆ ਨਾ ਇਹ ਰੁਕਣਾ। ਰੋਕਿਆ ਕਿਸ ਚੀਜ਼ ਨੂੰ ਜਾ ਰਿਹਾ, ਇਹ ਥੋੜਾ ਜਿਹਾ ਸਮਝਣ ਵਾਲੀ ਗੱਲ ਆ ਤੇ ਸਾਨੂੰ ਸਮਝਣਾ ਪਊਗਾ। ਮੈਂ ਤੇਜਸਵੀ ਮਿਨਹਾਸ ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ ਔਰ ਉਹਨਾਂ ਨੇ ਕਲੀਅਰ ਕੱਟ ਕਿਹਾ ਕਿ ਅਸੀਂ ਕ੍ਰਿਸਚੀਅਨ ਕਮਿਊਨਿਟੀ ਦੇ ਵਿਰੁੱਧ ਨਹੀਂ ਆ, ਅਸੀਂ ਇੱਕ, ਉਹਨਾਂ ਨੇ ਨਾਮ ਲੈ ਕੇ ਕਿਹਾ ਕਿ ਅਸੀਂ ਅੰਕੁਰ ਨਰੂਲਾ ਮਿਨਿਸਟਰੀ ਦੇ ਵਿਰੁੱਧ ਆ, ਵੀ ਇਹ ਪਖੰਡਵਾਦ ਕਰਦੇ ਆ ਤੇ ਇਹ ਜਿਹੜਾ ਜਬਰੀ ਧਰਮ ਪਰਿਵਰਤਨ ਕਰਵਾਉਂਦੇ ਆ। ਚਲੋ ਇੱਕ ਗੱਲ ਮੈਂ ਉਹਨਾਂ ਦੀ ਨਾਲ ਮੈਂ ਸਹਿਮਤ ਨਹੀਂ ਹੁੰਦਾ ਕਿ ਜਬਰੀ ਧਰਮ ਪਰਿਵਰਤਨ ਕੋਈ ਨਹੀਂ ਕਰਵਾਉਂਦਾ। ਜਦੋਂ ਅਸੀਂ ਕਿਸੇ ਦੇ ਟਾਰਗੇਟ ਤੇ ਆ ਜਾਂਦੇ ਤੇ ਸਾਡੇ ਤੇ ਫਿਰ ਜਿਹੜੀਆਂ ਕੁਝ ਹੋਰ ਚੀਜ਼ਾਂ ਵੀ ਥੋਪੀਆਂ ਜਾਂਦੀਆਂ, ਤੇ ਐਸਾ ਨਾ ਹੋਵੇ ਕਿ ਜਦੋਂ ਅਸੀਂ ਦੂਸਰਾ ਗੈਰ ਕੌਮਾਂ ਵਾਂਗੂ ਕੁਝ ਕੰਮ ਕਰੀਏ ਤੇ ਲੋਕ ਕ੍ਰਿਸਚੀਅਨਟੀ ਦਾ ਮਜ਼ਾਕ ਉਡਾਉਣ। ਅਸਲ ਵਿੱਚ ਮੈਂ ਜਿਸ ਤਰ੍ਹਾਂ ਗੱਲ ਸ਼ੁਰੂ ਕੀਤੀ ਸੀ ਕਿ ਜਦ ਇਹ ਬਾਈਬਲ ਦਾ ਪ੍ਰਚਾਰ ਹੋਏਗਾ, ਪ੍ਰਭੂ ਯਿਸੂ ਮਸੀਹ ਦੇ ਚੇਲਿਆਂ ਵਾਂਗੂ ਪ੍ਰਚਾਰ ਹੋਵੇਗਾ, ਪ੍ਰਭੂ ਦੀ ਤਲੀਮ ਦੇ ਨਾਲ ਪ੍ਰਚਾਰ ਹੋਇਆ, ਪੜ੍ਹ ਲਿਖ ਕੇ ਪ੍ਰਚਾਰ ਹੋਊਗਾ, ਤੇ ਫੇਰ ਪ੍ਰਚਾਰ ਕਦੀ ਨਹੀਂ ਰੁਕਣਾ, ਨਾ ਹੀ ਰੁਕਿਆ। ਮੈਨੂੰ ਕਈ ਵਾਰੀ ਮੇਰੇ ਦੋਸਤ ਮਿੱਤਰ ਸਵਾਲ ਕਰਦੇ ਹੁੰਦੇ ਕਿ ਅਟਵਾਲ ਸਾਹਿਬ, ਤੁਹਾਨੂੰ ਤਾਂ ਅਸੀਂ ਇਦਾਂ ਦਾ ਜੋ ਇਹ ਦੁਨੀਆਦਾਰੀ 'ਚ ਚੱਲ ਰਿਹਾ ਤੁਹਾਨੂੰ ਤਾਂ ਕਰਦਿਆਂ ਕਦੀ ਦੇਖਿਆ ਨਹੀਂ ਆ, ਔਰ ਨਾ ਹੀ ਅਸੀਂ ਕੀਤਾ ਨਾ ਅਸੀਂ ਕਰਨਾ। ਅਸੀਂ ਪ੍ਰਭੂ ਦਾ ਡਰ ਖੌਫ ਰੱਖਦੇ ਹਾਂ, ਅਸੀਂ ਜੋ ਤਲੀਮ ਆ ਉਹਦੇ ਮੁਤਾਬਕ ਕੰਮ ਕਰਾਂਗੇ। ਤੇ ਉਹ ਹੈਰਾਨੀ ਵਾਲੀ ਇੱਕ ਹੋਰ ਗੱਲ ਮੈਂ ਦੇਖ ਰਿਹਾ ਕਿ ਸਾਡੇ ਕੁਝ ਲੀਡਰਾਂ ਨੇ, ਕ੍ਰਿਸਚੀਅਨ ਲੀਡਰਾਂ ਨੇ ਅੱਜ ਜਲੰਧਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਔਰ ਹਲਕੇ ਪੱਧਰ ਦੇ ਜਵਾਬ, ਕੋਈ ਸਾਡੇ ਕੋਲ ਡਾਟਾ ਨਹੀਂ, ਕੋਈ ਕੋਈ ਠੋਸ ਸਬੂਤ ਨਹੀਂ, ਅਸੀਂ ਕਿਹਨਾਂ ਰੈਫਰੈਂਸ ਦੇ ਨਾਲ ਗੱਲ ਕਰਨੀ, ਨਾ ਕੋਈ ਸਾਡੇ ਕੋਲ ਰੈਫਰੈਂਸ। ਤੇ ਉਹ ਪੱਤਰਕਾਰ ਜਿਹੜੇ ਸੀ ਉਹ ਚਲਦੀ ਪ੍ਰੈਸ ਕਾਨਫਰੰਸ ਵਾਕਆਊਟ ਕਰਕੇ ਚਲੇ ਗਏ। ਤੇ ਮੈਂ ਆਪਣੀ ਕਮਿਊਨਿਟੀ ਦੇ ਲੀਡਰਾਂ ਨੂੰ, ਪਾਸਟਰ ਸਾਹਿਬਾਨਾਂ ਨੂੰ, ਬੇਸ਼ੱਕ ਤੁਸੀਂ ਕਈਆਂ ਗੱਲਾਂ ਦਾ ਮੇਰਾ ਗੁੱਸਾ ਵੀ ਕਰਦੇ ਆ, ਕਰੋਗੇ ਵੀ, ਤੇ ਗੁੱਸਾ ਕਰਨਾ ਕਰੋਗੇ ਉਹ ਅਲੱਗ ਅਲੱਗ ਗੱਲ ਆ, ਕਰੀ ਜਾਓ, ਸੌ ਵਾਰੀ ਕਰੀ ਜਾਓ, ਪਰ ਕਮ ਸੇ ਕਮ ਜੋ ਸਾਡੀ ਡਿਊਟੀ ਬਣਦੀ ਆ ਸੱਚੀ ਗੱਲ ਕਰਨ ਦੀ। ਤੁਹਾਨੂੰ ਪਤਾ ਕਿ ਸੱਚ ਬੋਲਣਾ ਬੜਾ ਔਖਾ ਔਰ ਸੱਚ ਸੁਣਨਾ ਉਸ ਤੋਂ ਵੀ ਔਖਾ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਅਗਰ ਰੱਬ ਨੇ ਤੁਹਾਨੂੰ ਕਿਸੇ ਕੰਮ ਵਾਸਤੇ ਨਿਯੁਕਤ ਕੀਤਾ ਤੇ ਅਸੀਂ ਸੱਚ ਬੋਲਣ ਲੱਗੇ ਨਾ ਡਰੀਏ, ਅਸੀਂ ਕੇਵਲ ਤੇ ਕੇਵਲ ਖੁਦਾ ਤੋਂ ਡਰੀਏ, ਇਹਨਾਂ ਸਾਰੀ ਦੁਨਿਆਵੀ ਚੀਜ਼ਾਂ ਤੋਂ ਨਾ ਡਰੀਏ। ਜਿਹੜੀ ਗੱਲ ਸਹੀ ਆ ਉਹਨੂੰ ਸਹੀ ਕਹੀਏ ਔਰ ਜਿਹੜੀ ਗੱਲ ਗਲਤ ਆ ਉਹਨੂੰ ਗਲਤ ਕਹੀਏ, ਤਾਂ ਜੋ ਆਉਣ ਵਾਲੇ ਸਮੇਂ 'ਚ ਸਾਡੇ ਜੋ ਪ੍ਰਚਾਰਕ ਆ ਇਮਾਨਦਾਰੀ ਦੇ ਨਾਲ ਪ੍ਰਚਾਰ ਕਰਦੇ ਆ, ਭੁੱਖੇ ਪਿਆਸੇ ਰਹਿ ਕੇ ਪ੍ਰਚਾਰ ਕਰਦੇ ਆ, ਗਰੀਬੀ 'ਚ ਪ੍ਰਚਾਰ ਕਰਦੇ ਆ, ਹਰ ਉਹ ਹਾਲਤ ਵਿੱਚ ਪ੍ਰਚਾਰ ਕਰਦੇ ਆ, ਉਹ ਕਿਤੇ ਡਰ ਔਰ ਭੈ ਦੇ ਮਾਹੌਲ ਵਿੱਚ ਪ੍ਰਚਾਰ ਨਾ ਕਰਨ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਰਹੇ। ਔਰ ਅੰਤ ਵਿੱਚ ਇਹੀ ਕਹੂੰਗਾ ਕਿ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਉਹ ਆਪਣੀ ਬੋਲਣ ਲੱਗੇ ਭਾਸ਼ਾ ਦਾ ਮਰਿਆਦਾ ਨੂੰ ਸਮਝਣ, ਲਫ਼ਜ਼ਾਂ ਤੇ ਕੰਟਰੋਲ ਕਰਨ। ਇਹ ਮੈਂ ਇੱਕ ਕੋਈ ਵੀਡੀਓ ਦੇਖੀ ਆ, ਪਤਾ ਨਹੀਂ ਹੁਣ ਸੱਚੀ ਆ ਝੂਠੀ ਆ, ਕਿ ਕੁਝ ਬੰਦੇ ਭਾਨਾ ਸਿੱਧੂ ਨੂੰ ਗਾਲ ਮੰਦਾ ਕੱਢ ਰਹੇ ਆ। ਅਰੇ ਇਹ ਹਲਕੀਆਂ ਗੱਲਾਂ ਬਾਈਬਲ ਦੇ ਅਗੇਂਸਟ ਆ, ਪ੍ਰਭੂ ਯਿਸੂ ਮਸੀਹ ਦੇ ਫਲਸਫੇ ਦੇ ਵਿਰੁੱਧ ਆ। ਆਓ ਅਸੀਂ ਸਾਰੇ ਕਮਿਊਨਿਟੀ ਇਕੱਠੇ ਹੋਈਏ ਔਰ ਜੋ ਯਿਸੂ ਮਸੀਹ ਦਾ ਫਲਸਫਾ ਉਸ ਤੇ ਗੌਰ ਕਰੀਏ ਔਰ ਚੇਲਿਆਂ ਵਾਂਗੂ ਚੇਲਿਆਂ ਵਾਂਗੂ ਪ੍ਰਚਾਰ ਕਰੀਏ। ਮੈਂ ਤੁਹਾਨੂੰ ਦੱਸਦਾ ਕਿ ਚੇਲਿਆਂ ਨੇ ਪ੍ਰਚਾਰ, ਉਹਨਾਂ ਨੇ ਸੈਲਫੀਆਂ ਨੇ ਖਿੱਚ ਖਿੱਚ ਪਾਈਆਂ, ਫੋਟੋ ਨਹੀਂ ਪਾਈਆਂ। ਤੇ ਤੁਸੀਂ ਦੇਖੋ ਕਿ ਪ੍ਰਭੂ ਯਿਸੂ ਮਸੀਹ ਦੇ ਬਾਰਾਂ ਵਿੱਚੋਂ ਗਿਆਰਾਂ ਚੇਲਿਆਂ ਨੂੰ ਪ੍ਰਭੂ ਵਰਗੀ ਮੌਤ ਦਿੱਤੀ ਹੈ। ਤੇ ਤੁਸੀਂ ਫੇਸਬੁੱਕ ਦੇਖ ਲਓ, ਇੰਸਟਾਗ੍ਰਾਮ ਦੇਖ ਲਓ, ਉਹ ਤੇ ਭੰਗੜਿਆਂ ਤੋਂ ਇਲਾਵਾ ਪ੍ਰਚਾਰ ਵਾਲੀ ਵੀਡੀਓ ਬਹੁਤ ਘੱਟ ਚੱਲਦੀਆਂ। ਵੱਧ ਤੋਂ ਵੱਧ ਭੰਗੜੇ ਛੱਡੋ, ਕ੍ਰਿਸਚੀਅਨ ਕਮਿਊਨਿਟੀ ਇਸ ਵੇਲੇ ਵਿਰੋਧੀਆਂ ਦੇ ਟਾਰਗੇਟ ਤੇ ਆ। ਅਸੀਂ ਪ੍ਰਭੂ ਵਾਲਾ ਪ੍ਰਚਾਰ ਕਰੀਏ ਔਰ ਜਿਹੜਾ ਪ੍ਰਚਾਰ ਆ ਉਹ ਕਦੇ ਨਹੀਂ ਰੁਕਣਾ। ਧੰਨਵਾਦ, ਮਿਹਰਬਾਨੀ, ਜੈ ਮਸੀਹ ਦੀ, ਸਲਾਮ।